ਸਾਡਾ ਇੱਕ ਨਾ ਮਿੱਤਰ ਹੈਗਾ ਜੀ, ਬਹੁਤ ਹੀ ਸਾਡਾ ਅਜੀਜ਼ ਹੈ, lovepreet singh patiala ਤੋਂ। lovepreet singh patiala ਨੇ Online ਕਿਤਾਬਾਂ ਦਾ ਕੰਮ ਸ਼ੁਰੂ ਕੀਤਾ ਆ। ਹਾਲਾਂਕਿ ਮੈਨੂੰ ਇਸ ਗੱਲ ਦਾ ਪਤਾ ਹੈਗਾ ਕਿ ਸਾਡੇ ਵਿੱਚ ਨਾ ਕਿਤਾਬਾਂ ਪੜ੍ਹਨ ਦੀ ਰੁਚੀ ਕਾਫੀ ਜ਼ਿਆਦਾ ਘੱਟ ਚੁੱਕੀ ਹੈ। ਮੈਂ ਆਪਣੀ ਗੱਲ ਕਰ ਲੈਂਦਾ, ਮੈਂ ਕੋਈ ਸਮਾਂ ਸੀਗਾ ਇੰਨੀਆਂ ਕੁ ਕਿਤਾਬਾਂ ਪੜ੍ਹਦਾ ਹੁੰਦਾ ਸੀਗਾ ਬਈ ਗੱਲਾਂ ਹੀ ਛੱਡ ਦਿਓ। ਇੱਕ ਕਿਤਾਬ ਮੈਂ ਸ਼ੁਰੂ ਕਰ ਲੈਣੀ ਰਾਤ ਨੂੰ ਪੜ੍ਹਨੀ, ਤਾਂ ਕਈ ਵਾਰੀ ਸਾਰੀ ਰਾਤ ਬੀਤ ਜਾਣੀ ਅਤੇ ਕਿਤਾਬ ਪੜ੍ਹ ਕੇ ਅਤੇ ਫੇਰ ਹੀ ਮੈਂ ਸੌਂਦਾ ਹੁੰਦਾ ਸੀਗਾ। ਪਰ ਹੁਣ ਹੌਲੀ ਹੌਲੀ ਹਾਲਾਤ ਬਦਲਦੇ ਜਾ ਰਹੇ ਆ। ਹੱਥਾਂ ਵਿੱਚ ਸਾਡੇ ਮੋਬਾਇਲ ਆ ਗਏ, ਸਾਡੇ ਸਾਹਮਣੇ ਲੈਪਟਾਪ ਪਿਆ ਹੋਇਆ, ਆਪਾਂ ਕੰਪਿਊਟਰ ਦੀ ਸਕਰੀਨ ਦੇ ਉੱਪਰ ਜਾ ਕੇ ਬਹੁਤ ਕੁਝ ਦੇਖ ਰਹੇ ਹਾਂ ਅਤੇ ਬਹੁਤ ਕੁਝ ਆਪਾਂ ਉੱਥੇ ਹੀ ਸਰਚ ਕਰਨ ਡਏ ਹਾਂ। ਪਰ ਜਿਨ੍ਹਾਂ ਲੋਕਾਂ ਨੂੰ ਹਾਲੇ ਵੀ ਪੜ੍ਹਨ ਦੀ ਰੁਚੀ ਹੈਗੀ ਹੈ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਸਾਨੂੰ ਪੜ੍ਹਨ ਦੀ ਰੁਚੀ ਪੈਦਾ ਕਰਨੀ ਚਾਹੀਦੀ ਹੈ, ਤਾਂ ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਨੇ ਕਦੀ ਕਿਤਾਬਾਂ ਹੀ ਨਹੀਂ ਪੜ੍ਹੀਆਂ, ਜਿਹੜੇ ਸਾਡੇ ਆਹ ਨਵੇਂ ਹੈਗੇ ਆ ਬੱਚੇ, ਆਹ ਸਕੂਲ ਦਾ ਵੀ ਕੰਮਕਾਰ ਬਹੁਤ ਜ਼ਿਆਦਾ ਜਿਹੜਾ ਹੈਗਾ Online, ਉਹ ਕਹਿੰਦੇ ਮੋਬਾਇਲ ਦੇ ਉੱਪਰ ਕਰ ਲਓ, ਬੱਚਿਆਂ ਨੂੰ ਹੀ ਸਕਰੀਨਾਂ ਦੇ ਮੂਹਰੇ ਬਿਠਾ ਦਿੱਤਾ ਗਿਆ ਆ। ਪਰ ਕਿਤਾਬਾਂ ਨੂੰ ਪੜ੍ਹ ਕੇ, ਕਿਤਾਬਾਂ ਦੇ ਉੱਪਰ ਉੱਕਰੇ ਹੋਏ ਅੱਖਰਾਂ ਨੂੰ ਪੜ੍ਹ ਕੇ ਜਿਹੜਾ ਸਕੂਨ ਮਿਲਦਾ ਹੁੰਦਾ ਸੀਗਾ ਸਾਡੀਆਂ ਅੱਖਾਂ ਨੂੰ, ਸਾਡੇ ਧੁਰ ਅੰਦਰ ਤੱਕ ਉਹ ਘਰ ਕਰ ਜਾਂਦਾ ਹੁੰਦਾ ਸੀਗਾ। ਜਿਹੜਾ ਉਹ ਵਾਲਾ ਸਕੂਨ ਆ ਨਾ ਜੀ, ਉਹ ਤੋਂ ਆਪਾਂ ਵਾਂਝੇ ਹੋ ਗਏ ਆ। ਖੈਰ, lovepreet singh patiala ਵਾਲੇ ਨੇ bookly punjab ਦੇ ਨਾਮ ਤੋਂ Online ਕਿਤਾਬਾਂ ਭੇਜਣ ਦਾ ਕੰਮ ਸ਼ੁਰੂ ਕੀਤਾ ਹੈ ਅਤੇ ਤੁਸੀਂ ਇਸ ਸੇਵਾ ਦਾ ਘਰੇ ਬੈਠ ਕੇ ਲਾਭ ਪ੍ਰਾਪਤ ਕਰ ਸਕਦੇ ਹੋ। ਮੈਂ ਕੀਤਾ ਜੀ ਲਾਭ। ਚੌਥ ਮੈਂ ਇੱਕ ਕਿਤਾਬ ਮੰਗਵਾਈ ਸੀਗੀ, lovepreet singh ਨੂੰ ਫੋਨ ਕੀਤਾ ਸੀਗਾ, ਖਾਲਿਸਤਾਨ ਵਿਰੁੱਧ ਸਾਜ਼ਿਸ਼। ਇਹ ਕਿਤਾਬ ਭਾਈ ਨਰਾਇਣ ਸਿੰਘ ਚੌੜਾ ਹੋਰਾਂ ਦੀ ਲਿਖੀ ਹੋਈ ਹੈ ਜੀ। ਤੁਹਾਨੂੰ ਚੇਤੇ ਹੋਊਗਾ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਸੀਗਾ ਇਸ ਕਿਤਾਬ ਦੇ ਸੰਬੰਧ ਵਿੱਚ। ਔਰ ਇਹ ਜਿਹੜੀ ਕਿਤਾਬ ਹੈਗੀ ਨਾ ਜੀ, ਇੱਕ ਸਾਬਕਾ ਰਾਅ ਅਧਿਕਾਰੀ ਆ ਜੀ, BS Sidhu, ਉਹਨੇ ਕਿਤਾਬ ਲਿਖੀ ਸੀਗੀ ਖਾਲਿਸਤਾਨ ਦੀ ਸਾਜ਼ਿਸ਼। ਔਰ ਭਾਈ ਚੌੜਾ ਨੇ ਉਹਦੇ ਜਵਾਬ ਦੇ ਵਜੋਂ ਇਹ ਕਿਤਾਬ ਲਿਖੀ ਹੈ ਕਿ ਖਾਲਿਸਤਾਨ ਦੇ ਵਿਰੁੱਧ ਸਾਜ਼ਿਸ਼। ਮੇਰੇ ਮਨ ਵਿੱਚ ਇੱਕ ਰੁਚੀ ਸੀਗੀ ਕਿ ਰਾਅ ਅਧਿਕਾਰੀ ਨੇ ਜੋ ਲਿਖਿਆ ਹੈਗਾ ਖਾਲਿਸਤਾਨ ਦੀ ਸਾਜ਼ਿਸ਼ ਨਾਂ ਦੀ ਬੁੱਕ ਦੇ ਵਿੱਚ, ਕਿਤਾਬ ਦੇ ਵਿੱਚ, ਭਾਈ ਚੌੜੇ ਹੋਰਾਂ ਨੇ ਬਾ ਦਲੀਲ ਉਹਦਾ ਜੋ ਜਵਾਬ ਦਿੱਤਾ ਹੈਗਾ ਆ, ਉਹ ਮੈਂ ਜ਼ਰੂਰ ਪੜ੍ਹਾਂ। ਅਤੇ ਇਹ ਕਿਤਾਬ ਜਿਹੜੀ ਆ ਨਾ ਜੀ, ਮੈਂ ਤੁਹਾਨੂੰ ਦਿਖਾ ਕੇ ਹਟਿਆ, ਇਹ ਮੈਂ ਚੌਥ ਔਡਰ ਕੀਤੀ ਸੀਗੀ। lovepreet singh ਨੂੰ ਫੋਨ ਦੇ ਉੱਤੇ ਲਿਖਾਇਆ ਸੀਗਾ, ਆਪਣਾ ਐਡਰੈਸ ਲਿਖਾਤਾ ਸੀਗਾ ਅਤੇ lovepreet singh ਨੇ ਮੈਨੂੰ ਕਿਤਾਬ ਭੇਜ ਦਿੱਤੀ। ਇੱਕ ਦਿਨ ਵਿਚਾਲੇ ਪਿਆ ਅਤੇ ਬੀਤੀ ਕੱਲ੍ਹ ਕਿਤਾਬ ਮੇਰੇ ਘਰੇ ਪਹੁੰਚ ਗਈ ਆ ਜੀ। ਹੁਣ ਮੈਂ ਇਸ ਕਿਤਾਬ ਨੂੰ ਪੜ੍ਹਨਾ ਸ਼ੁਰੂ ਕਰੂੰਗਾ। ਮੈਂ ਤੁਹਾਨੂੰ lovepreet singh ਦਾ ਮੋਬਾਈਲ ਨੰਬਰ ਦੇ ਦਿੰਦਾ। ਅੱਛਾ, ਮੈਂ ਨਾ ਤੁਹਾਨੂੰ ਇੱਕ ਦੱਸ ਦਿੰਦਾ ਮਾੜਾ ਜਿਹਾ ਕਿ ਮੈਂ ਨਾ ਇੱਦਾਂ ਕਿਸੇ ਦੀਆਂ ਪ੍ਰਮੋਸ਼ਨਾਂ ਨਹੀਂ ਕਰਦਾ ਹੈਗਾ। ਇਹ ਸਾਡਾ ਬਹੁਤ ਹੀ ਜ਼ਿਆਦਾ ਅਜੀਜ਼ ਆ lovepreet singh, ਉਹਦੇ ਅੰਦਰ ਬਹੁਤ ਹੀ ਜ਼ਿਆਦਾ ਰੁਚੀ ਹੈ ਕੁਝ ਲਿਖਣ ਦੀ, ਕੁਝ ਕਰ ਗੁਜ਼ਰਨ ਦੀ। ਅਖਬਾਰਾਂ ਦੇ ਵਿੱਚ ਆਰਟੀਕਲ ਵੀ ਲਿਖਦਾ lovepreet singh। lovepreet singh ਨੂੰ ਬੋਲਣ ਦਾ ਵੀ ਬੇਹੱਦ ਚਾਅ ਆ, ਪਰ ਬੋਲ ਨਹੀਂ ਚੰਗੀ ਤਰ੍ਹਾਂ ਪਾਉਂਦਾ। ਜਦੋਂ ਤੁਸੀਂ ਨਾ ਉਹਨੂੰ ਫੋਨ 'ਤੇ ਗੱਲ ਕਰੋਗੇ lovepreet singh ਦੇ ਨਾਲ, ਤੁਸੀਂ ਉਹਦਾ ਹਾਲ ਚਾਲ ਪੁੱਛਿਓ, ਦੋ ਚਾਰ ਗੱਲਾਂ ਬਾਤਾਂ ਕਰਿਓ, ਮੈਨੂੰ ਪੂਰਾ ਯਕੀਨ ਹੈ ਕਿ lovepreet singh ਦੇ ਨਾਲ ਗੱਲਬਾਤ ਕਰਕੇ ਨਾ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਣਾ। ਤੁਹਾਨੂੰ ਇਹ ਪਤਾ ਲੱਗੂਗਾ ਕਿ ਪੰਜਾਬ ਦੇ ਵਿੱਚ ਕਿੰਨੇ ਇੱਦਾਂ ਦੇ ਨੌਜਵਾਨ ਹੈਗੇ ਆ ਪਰਮਾਤਮਾ ਨੇ ਜਿਨ੍ਹਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਘਾਟ ਰੱਖੀ ਹੈ। ਮੈਂ ਘਾਟ ਲਫ਼ਜ਼ ਬੋਲ ਰਿਹਾ, ਮੈਨੂੰ ਪਤਾ lovepreet singh ਨੇ ਵੀ ਮੇਰੀ ਆਹ ਗੱਲ ਸੁਣਨੀ ਹੈ। ਹੋ ਸਕਦਾ ਉਹਦਾ ਦਿਲ ਇਸ ਗੱਲ ਨੂੰ ਲੈ ਕੇ ਟੁੱਟੇ ਕਿ ਘਾਟ ਲਫ਼ਜ਼ ਬੋਲ ਦਿੱਤਾ sajjan ਭਾਜੀ ਨੇ, ਸਾਡੇ ਵੱਡੇ ਭਰਾ ਨੇ।
ਮੈਂ ਘਾਟ ਲਫ਼ਜ਼ ਉਚੇਚੇ ਤੌਰ ਤੇ ਬੋਲ ਰਿਹਾ। ਘਾਟਾਂ ਅਸਲ ਵਿੱਚ ਸਾਡੇ ਚੋਂ ਆ ਜਾਂ ਘਾਟਾਂ ਉਹਨਾਂ ਲੋਕਾਂ ਵਿੱਚੋਂ ਆ ਜਿਹੜੇ ਬਿਲਕੁਲ ਐਨ ਵਧੀਆ ਤਰੀਕੇ ਦੇ ਨਾਲ ਤੰਦਰੁਸਤ ਹੈ, ਬਹੁਤ ਵਧੀਆ ਬੋਲਣਾ ਜਾਣਦੇ ਆ ਔਰ ਬਹੁਤ ਵਧੀਆ ਬੋਲ ਲੈਂਦੇ ਆ, ਉਹਨਾਂ ਦੀ ਆਵਾਜ਼ ਦੇ ਵਿੱਚ ਦਮ ਹੈ। ਪਰ ਉਸ ਆਵਾਜ਼ ਨੂੰ ਕਰਨਾ ਕੀ ਹੈ ਜਿਹੜੀ ਆਵਾਜ਼ ਗੰਦੀਆਂ ਗਾਲਾਂ ਕੱਢਦੀ ਹੈ, ਜਿਹੜੀ ਸਾਰਾ ਦਿਨ ਮਾੜਾ ਬੋਲਦੀ ਹੈ, ਜਿਹੜੀ ਆਵਾਜ਼ ਸਾਰਾ ਦਿਨ ਜਿਹੜੇ ਬੋਲ ਕਿਸੇ ਦੀ ਨਿੰਦਿਆ ਜਾਂ ਚੁਗਲੀ ਕਰਦੇ ਆ, ਐਦਾਂ ਦੀ ਆਵਾਜ਼ ਨੂੰ ਲੈਣਾ ਕੀ? ਫਿਰ ਘਾਟ ਕੀ ਕਿਹਦੇ ਵਿੱਚ ਹੋਈ ਭਲਾ? ਘਾਟ ਉਹਦੇ ਵਿੱਚ ਹੋਈ ਜਿਹਦੇ ਵਿੱਚ ਬੋਲਣ ਦੀ ਕਲਾ ਹੈਗੀ ਆ, ਜਿਹਦੇ ਕੋਲ ਜ਼ੁਬਾਨ ਹੈਗੀ ਆ, ਪਰ ਉਹ ਉਸ ਜ਼ੁਬਾਨ ਦੀ ਵਰਤੋਂ ਇਸ ਕੰਮ ਦੇ ਲਈ ਕਰਦਾ। ਲਵਪ੍ਰੀਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਪਾਊਂਗਾ, ਪਰ ਤੁਹਾਨੂੰ ਆਪਣੀ ਸਾਰੀ ਗੱਲ ਸਮਝਾਊਂਗਾ। ਜਿਹੜੀ ਗੱਲ ਲਵਪ੍ਰੀਤ ਆਪਣੇ ਬੋਲਾਂ ਦੇ ਰਾਹੀਂ ਨਹੀਂ ਵੀ ਬੋਲੂੰਗਾ ਨਾ, ਤੁਹਾਨੂੰ ਉਹ ਵੀ ਸੁਣੂਗੀ। ਮੈਨੂੰ ਇਸ ਗੱਲ ਦਾ ਪੂਰਨ ਯਕੀਨ ਹੈ, ਕਿਉਂਕਿ ਮੈਂ lovepreet singh ਨੂੰ ਜਦੋਂ ਮੈਂ ਪਹਿਲੀ ਵਾਰ ਮਿਲਿਆ ਸੀਗਾ ਨਾ, ਤਾਂ ਉਦੋਂ ਮੈਨੂੰ ਇੱਦਾਂ ਹੀ ਲੱਗਾ ਸੀਗਾ। ਪਹਿਲਾਂ ਫੋਨ 'ਤੇ ਗੱਲ ਹੁੰਦੀ ਹੁੰਦੀ ਸੀਗੀ, ਫਿਰ lovepreet singh ਕਹਿਣ ਲੱਗਾ, ਭਾਜੀ ਕਹਿੰਦਾ ਮੇਰਾ ਤੁਹਾਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਅਤੇ ਮੈਂ ਤੁਹਾਡੇ ਕੋਲ ਆ ਨਹੀਂ ਸਕਦਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਣ ਕਿਤੇ ਮੈਂ ਪਟਿਆਲੇ ਵੱਲ ਆਇਆ ਤਾਂ ਮੈਂ ਵੀਰ ਤੈਨੂੰ ਜ਼ਰੂਰ ਮਿਲ ਕੇ ਜਾਊਂਗਾ। ਅਤੇ lovepreet singh ਨੂੰ ਮੈਂ ਲਵਪ੍ਰੀਤ ਦੇ ਘਰੇ ਮਿਲ ਕੇ ਆਇਆ। lovepreet singh ਦਾ ਸਾਰਾ ਹੀ ਪਰਿਵਾਰ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਇਆ, ਬਹੁਤ ਜ਼ਿਆਦਾ ਖੁਸ਼ ਹੋਇਆ। lovepreet singh ਦੇ ਮਾਤਾ ਪਿਤਾ ਨੇ ਘਰ ਦੇ ਹਾਲਾਤ ਆਰਥਿਕ ਤੌਰ 'ਤੇ ਭਾਵੇਂ ਬਹੁਤੇ ਵਧੀਆ ਨਹੀਂ ਹੈਗੇ, ਪਰ ਉਹਦੇ ਬਾਵਜੂਦ ਵੀ ਉਹਨਾਂ ਨੇ ਤਨ ਮਨ ਦੇ ਨਾਲ ਪੂਰੀ ਮਿਹਨਤ ਕਰਕੇ lovepreet singh ਨੂੰ ਪੜ੍ਹਾਇਆ ਹੋਇਆ। lovepreet singh ਕੁਝ ਨਾ ਕੁਝ ਕਰਨਾ ਚਾਹੁੰਦਾ ਹੈ। ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਅਖਬਾਰਾਂ ਦੇ ਵਿੱਚ ਆਰਟੀਕਲ ਛਪਦੇ ਰਹਿੰਦੇ ਆ। ਸੋ ਇਸ ਤੋਂ ਇਲਾਵਾ ਉਹਨੇ ਹੁਣ Online ਕਿਤਾਬਾਂ ਦਾ ਕੰਮ ਸ਼ੁਰੂ ਕੀਤਾ ਹੈਗਾ, ਜਿਹੜਾ ਕਿ ਤੁਸੀਂ ਘਰੇ ਬੈਠੇ ਲਾਹਾ ਲੈ ਸਕਦੇ ਹੋ। ਫੋਨ ਕਰਨਾ ਬਸ ਤੁਸੀਂ, ਕਿਤਾਬ ਤੁਹਾਡੇ ਘਰ lovepreet singh ਨੇ ਭੇਜ ਦੇਣੀ ਹੈ। ਪੇਮੈਂਟ ਤੁਸੀਂ ਅੱਜ ਕੱਲ੍ਹ Online ਹੋ ਹੀ ਜਾਂਦੀ ਹੈ, ਉਹ ਤੁਹਾਡੇ ਕੋਲ ਕਿਤਾਬ ਪੁੱਜਦੀ ਕਰ ਦਿੱਤੀ ਜਾਣੀ ਹੈ। ਅੱਛਾ, ਮੈਂ ਤੁਹਾਨੂੰ ਨੰਬਰ ਬੋਲ ਦਿੰਦਾ ਜੀ ਦੋਨੇ ਭਾਸ਼ਾਵਾਂ ਦੇ ਵਿੱਚ, ਪੰਜਾਬੀ 'ਚ ਵੀ ਬੋਲ ਦਿੰਦਾ ਸ਼ੁੱਧ ਪੰਜਾਬੀ 'ਚ, ਅਤੇ ਕਈਆਂ ਨੂੰ ਪੰਜਾਬੀ ਵਿੱਚ ਸਮਝ ਨਹੀਂ ਆਉਣਾ ਹੈਗਾ ਅਤੇ ਮੈਂ ਅੰਗਰੇਜ਼ੀ ਵਿੱਚ ਵੀ ਬੋਲ ਦਿੰਦਾ ਜੀ। 7087785589 ਇਹ ਨੰਬਰ ਹੈ ਜੀ। ਪੰਜਾਬੀ 'ਚ ਬੋਲ ਦਿੰਦਾ ਜੀ, 7087785589 ਇਹ ਨੰਬਰ ਹੈ ਜੀ, 7087785589। lovepreet singh, ਛੋਟਾ ਨਾਮ lucky ਆ ਜੀ। ਜ਼ਰੂਰ ਫੋਨ ਕਰਿਓ, ਜ਼ਰੂਰ ਗੱਲ ਕਰਿਓ। lovepreet singh ਨੂੰ ਇੱਕ ਬੜਾ ਜ਼ਿਆਦਾ ਚਾਅ ਹੈਗਾ। ਚਾਅ ਕਿਹੜੀ ਗੱਲ ਦਾ? ਮੈਂ ਭਾਜੀ ਤੁਹਾਨੂੰ ਮਿਲਣਾ ਸੀਗਾ, ਮੈਂ ਮਿਲ ਆਇਆ। ਭਾਜੀ ਮੈਂ ਤੁਹਾਡੇ ਨਾਲ ਗੱਲ ਕਰਨ ਨੂੰ ਚਿੱਤ ਕਰਦਾ, ਕਰ ਲਈ। ਇਸ ਤੋਂ ਇਲਾਵਾ ਇੱਕ ਵਾਰ ਮੈਨੂੰ ਯਾਦ ਆ, lovepreet singh ਮੈਨੂੰ ਕਹਿਣ ਲੱਗਾ, ਕਹਿੰਦਾ ਭਾਜੀ ਮੇਰਾ ਨਾ ਪ੍ਰੀਤ ਸਿੰਘ ਸੈਣੀ ਨੂੰ ਮਿਲਣ ਨੂੰ ਬਹੁਤ ਜ਼ਿਆਦਾ ਦਿਲ ਕਰਦਾ। ਪ੍ਰੀਤ ਸੈਣੀ, ਤੁਹਾਨੂੰ ਚੇਤਾ ਆ ਗਿਆ ਹੋਊਗਾ। ਪ੍ਰੀਤ ਸੈਣੀ ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਅੱਜ ਵੀ ਯਾਦ ਹੈ, ਨਹੀਂ ਭੁੱਲਿਆ, ਜਿਹੜੇ ਪ੍ਰੀਤ ਸੈਣੀ ਨੂੰ ਚੰਗੀ ਤਰ੍ਹਾਂ ਜਾਣਦੇ ਆ, ਪ੍ਰੀਤ ਸੈਣੀ ਨੂੰ ਲਗਾਤਾਰ ਗੁਰਬਾਣੀ ਅਖੰਡ ਬਾਣੀ ਚੈਨਲ ਤੋਂ ਸੁਣਦੇ ਰਹੇ ਆ। ਪ੍ਰੀਤ ਸੈਣੀ ਭਾਵੇਂ ਅੱਜ ਸਾਡੇ ਵਿਚਕਾਰ ਨਹੀਂ ਹੈ, ਆਪਾਂ ਸਾਰਿਆਂ ਨੇ ਵੀ ਉੱਥੇ ਹੀ ਚੱਲ ਜਾਣਾ ਜਿੱਥੇ ਪ੍ਰੀਤ ਸੈਣੀ ਗਿਆ। ਭਾਵ ਕਿ ਇਸ ਜਹਾਨੋਂ ਆਪਾਂ ਸਾਰਿਆਂ ਨੇ ਕੂਚ ਕਰ ਜਾਣਾ। ਪਰ ਪਿੱਛੇ ਆਪਾਂ ਛੱਡ ਕੇ ਕੀ ਗਏ ਆ, ਆਪਣੇ ਕਿਹੜੇ ਬੋਲ ਛੱਡ ਕੇ ਗਏ ਆ, ਆਪਾਂ ਕਿਹੋ ਜਿਹੇ ਕਾਰਜ ਕਰਦੇ ਗਏ ਆ, ਚੰਗੇ ਮਾੜੇ ਸਾਰੇ ਉਹ ਇੱਥੇ ਜ਼ਰੂਰ ਚੇਤੇ ਕੀਤੇ ਜਾਣੇ ਆ। ਤਾਂ ਮੈਂ ਆਪਣੇ ਪ੍ਰੀਤ ਸੈਣੀ ਨੂੰ ਆਖਿਆ, ਆਪਣਾ ਮਿੱਤਰ ਸੀ, ਮੈਂ ਕਿਹਾ ਵੀ ਪ੍ਰੀਤ ਸੈਣੀ ਯਾਰ, ਕਿਸੇ ਦਿਨ ਸਮਾਂ ਕੱਢ, lovepreet singh ਨੂੰ ਮਿਲ ਕੇ ਆਉਣਾ। ਮੇਰੇ ਨਾਲ lovepreet singh ਨੂੰ ਮਿਲਣ ਗਿਆ, ਬਹੁਤ ਚੰਗਾ ਲੱਗਾ ਪ੍ਰੀਤ ਸੈਣੀ ਨੂੰ ਵੀ lovepreet singh ਨਾਲ ਮਿਲ ਕੇ। ਅੱਛਾ, ਇੱਕ ਦਿਨ lovepreet singh ਮੈਨੂੰ ਕਹਿਣ ਲੱਗਿਆ, ਕਹਿੰਦਾ ਕਿ ਭਾਜੀ ਮੇਰਾ ਬੜਾ ਹੀ ਚਿੱਤ ਕਰਦਾ ਜੇ ਤੁਸੀਂ ਕਿਤੇ ਮੇਰੀ ਅੰਮ੍ਰਿਤਪਾਲ ਸਿੰਘ ਦੇ ਨਾਲ ਵੀਡੀਓ ਕਾਲ ਦੇ ਉੱਤੇ ਗੱਲ ਕਰਵਾ ਦਿਓ, ਮੈਂ ਸਿਰਫ ਫਤਿਹ ਦੀ ਸਾਂਝ ਪਾਉਣੀ ਚਾਹੁੰਦਾ। ਤੇ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਅੱਜ ਕੱਲ੍ਹ ਦਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ ਬੰਦ ਹੈ, ਮੈਨੂੰ ਯਾਦ ਹੈ ਕਿ ਅਨੰਦਪੁਰ ਸਾਹਿਬ ਉੱਥੇ ਪਹੁੰਚੇ ਹੋਏ ਸੀਗੇ ਸਾਰੇ ਜਾਣੇ, ਵੱਡੀ ਗਿਣਤੀ ਵਿੱਚ ਨੌਜਵਾਨ ਉੱਥੇ ਪਹੁੰਚੇ ਸੀਗੇ। ਉੱਥੇ ਨਾ ਪ੍ਰੈਸ ਕਾਨਫਰੰਸ ਹੋਣ ਲੱਗੀ ਤਾਂ ਮੈਂ ਅੰਮ੍ਰਿਤਪਾਲ ਸਿੰਘ ਨੂੰ ਮੈਂ ਕਿਹਾ ਯਾਰ ਵੀ lovepreet singh ਨਾਲ ਗੱਲ ਕਰ ਲਾ ਮਾੜੀ ਜਿਹੀ। lovepreet singh ਹਾਲਾਂਕਿ ਬਹੁਤ ਵਧੀਆ ਤਰੀਕੇ ਦੇ ਨਾਲ ਬੋਲ ਨਹੀਂ ਸੀ ਸਕਦਾ, ਵਾਹਿਗੁਰੂ ਨੇ ਇਹ ਦਾਤ ਵਾ। ਆਪਾਂ ਜਦੋਂ ਬਾਣੀ ਪੜ੍ਹਦੇ ਹਾਂ ਨਾ ਜੀ, ਆਪਾਂ ਹਮੇਸ਼ਾ ਹੀ ਸੁੱਖ ਮੰਗਦੇ ਹਾਂ, ਪਰਮਾਤਮਾ ਦੇ ਭਾਣੇ ਵਿੱਚ ਰਹਿਣਾ। ਪਰਮਾਤਮਾ ਨੇ ਸਾਨੂੰ ਜਿਹੋ ਜਿਹਾ ਬਣਾਇਆ ਹੈਗਾ, ਜਦੋਂ ਆਪਾਂ ਉਹਦੀ ਭਉ ਭਾਵਨੀ ਦੇ ਵਿੱਚ ਰਹਿੰਦੇ ਹਾਂ ਤਾਂ ਉਹਦੇ ਵਿੱਚ ਲੱਖ ਲੱਖ ਸ਼ੁਕਰ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ। ਕੇਤਿਆਂ ਦੂਖ ਭੂਖ ਸਦ ਮਾਰ, ਪਾਤਸ਼ਾਹ ਜੀ ਕਹਿੰਦੇ ਇਹ ਵੀ ਦਾਤ ਤੇਰੀ ਦਾਤਾਰ। ਔਰ lovepreet singh ਦੇ ਵਿੱਚ ਇੱਕ ਖੂਬੀ ਹੈ, ਮੈਨੂੰ ਪੱਕਾ ਪਤਾ ਉਹਨੇ ਮੇਰੀ ਇਸ ਗੱਲ ਨੂੰ ਜਮਾਂ ਹੀ ਆਪਣੇ ਦਿਲ ਨੂੰ ਨਹੀਂ ਲਾਉਣਾ ਹੈਗਾ ਕਿ bhupinder singh sajjan ਭਾਜੀ ਨੇ ਮੇਰੇ ਵਿੱਚ ਸ਼ਾਇਦ ਕੋਈ ਕਮੀ ਆ, ਉਸ ਕਮੀ ਦਾ ਜ਼ਿਕਰ ਕਰ ਦਿੱਤਾ। ਮੈਨੂੰ ਪੱਕਾ ਪਤਾ ਹੈਗਾ lovepreet singh ਨੇ ਇਸ ਗੱਲ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਾਤ ਦੇ ਵਜੋਂ ਹੀ ਲੈਣਾ ਕਿ ਇਹ ਜਿਹੜੇ ਦੁੱਖ ਮਿਲੇ ਹੈ ਜਾਂ ਮੇਰੇ ਵਿੱਚ ਜੋ ਵੀ ਜਿੱਦਾਂ ਦਾ ਮੈਂ ਹੈਗਾ, ਵੀ ਇਹ ਉਸ ਪਰਮਾਤਮਾ ਦੀ ਦਾਤ ਵਾ। ਔਰ ਦਾਤ ਅਕਾਲ ਪੁਰਖ ਵਾਹਿਗੁਰੂ ਦੇ ਵੱਲੋਂ ਜੋ ਮਿਲੀ ਹੋਵੇ, ਜਿਹੋ ਜਿਹੀ ਮਿਲੀ ਹੋਵੇ, ਉਹ ਕਦੇ ਵੀ ਮਾੜੀ ਨਹੀਂ ਹੁੰਦੀ, ਉਹਦੇ ਵਿੱਚ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੁੰਦੀ। ਹਾਂ, ਸਾਡੇ ਵਿੱਚ ਕਮੀ ਹੋ ਸਕਦੀ ਹੈ, ਅਸੀਂ ਕਿਸੇ ਨੂੰ ਕਹਿ ਸਕਦੇ ਹਾਂ ਵੀ ਤੇਰੇ 'ਚ ਕੋਈ ਘਾਟ ਵਾ, ਜਾਂ ਬੰਦੇ ਨੂੰ ਆਪਣੇ ਆਪ ਨੂੰ ਲੱਗ ਸਕਦਾ ਕਿ ਮੇਰੇ ਵਿੱਚ ਕੋਈ ਕਮੀ ਹੈ, ਪਰ ਜੇ ਆਪਾਂ ਉਹਦੇ ਭਾਣੇ ਵਿੱਚ ਰਹਿੰਦੇ ਹਾਂ ਤਾਂ ਫਿਰ ਜਿਹੋ ਜਿਹਾ ਉਹਨੇ ਸਾਨੂੰ ਬਣਾਇਆ, ਜਿਹੋ ਜਿਹਾ ਆਪਾਂ ਹੈਗੇ ਹਾਂ, ਬਿਲਕੁਲ ਠੀਕ ਹੀ ਹੈਗਾ ਸਾਰਾ ਕੁਝ। ਵੀਡੀਓ ਕਾਲ ਲਾਈ, ਅੰਮ੍ਰਿਤਪਾਲ ਸਿੰਘ ਨੇ ਫਤਿਹ ਦੀ ਸਾਂਝ ਪਾਈ ਹੈ ਤੇ lovepreet singh ਦਾ ਚਿਹਰਾ ਬਾਗੋ ਬਾਗ ਹੋ ਗਿਆ, ਐਨ ਖਿੜ ਗਿਆ। lovepreet singh ਦਾ ਚਿਹਰਾ ਵੇਖਣ ਵਾਲਾ ਸੀਗਾ। ਮੈਂ ਲਾਗੇ ਇੱਦਾਂ ਦੇਖਣ ਡਿਆ ਸੀਗਾ ਅੰਮ੍ਰਿਤਪਾਲ ਸਿੰਘ ਦੇ ਨਾਲ ਜਦੋਂ ਗੱਲ ਕਰਨ ਡਿਆ ਸੀਗਾ, ਤੇ lovepreet singh ਦੀਆਂ ਅੱਖਾਂ ਦੀ ਚਮਕ ਮੈਨੂੰ ਅੱਜ ਵੀ ਯਾਦ ਵਾ। ਸੋ ਇੰਨਾ ਜ਼ਿਆਦਾ ਚਾਅ ਹੁੰਦਾ ਸੀਗਾ। ਇਸ ਤੋਂ ਇਲਾਵਾ lovepreet singh ਨੇ ਮੇਰੇ ਕੋਲ ਹੋਰ ਵੀ ਕਈ ਵਾਰੀ, ਭਾਜੀ ਮੈਨੂੰ ਫਲਾਣੇ ਦਾ ਨੰਬਰ ਦੇ ਦਿਓ, ਮਾੜਾ ਜਿਹਾ ਉਹਨੂੰ ਕਹਿ ਦਿਓ ਕਿ ਮੇਰੇ ਨਾਲ ਜ਼ਰੂਰ ਗੱਲ ਕਰ ਲਵੇ, ਮੇਰਾ ਚਿੱਤ ਕਰਦਾ ਫਲਾਣੇ ਨਾਲ ਗੱਲ ਕਰਨ ਨੂੰ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਹਮੇਸ਼ਾ ਹੀ ਉਹ ਧਿਆਨ ਰੱਖਦਾ ਹੈਗਾ ਵੀ ਕੌਣ ਕਿੱਥੇ ਕੀ ਕਰ ਰਿਹਾ ਆ, ਬੜਾ ਚਾਅ ਹੈਗਾ। ਸੋ ਉਹਨੇ ਕੰਮ ਸ਼ੁਰੂ ਕੀਤਾ ਹੈਗਾ ਏ। ਮੈਂ ਜ਼ਰੂਰ ਚਾਹੁੰਦਾ ਹੈਗਾ ਕਿ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਜਦੋਂ ਕੋਈ ਵੀ ਕੰਮ ਕਰਦੇ ਆ ਤਾਂ ਆਪਾਂ ਸਾਰੇ ਜਾਣੇ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੀਏ। ਕਰਨਾ ਕੁਝ ਨਹੀਂ ਹੈਗਾ, ਤੁਸੀਂ ਕੋਈ ਵੀ ਕਿਤਾਬ ਮੰਗਵਾਉਣੀ ਹੈ, ਬਾਜ਼ਾਰੋਂ ਵੀ ਲੈਣ ਜਾਂਦੇ ਆ, ਹੋਰ ਵੀ ਕਿਤੇ ਮੰਗਵਾਉਂਦੇ ਆ, ਤੁਸੀਂ lovepreet singh ਨੂੰ ਮਾੜਾ ਜਿਹਾ ਫੋਨ ਕਰ ਲਿਓ। ਨੰਬਰ ਮੈਂ ਤੁਹਾਨੂੰ ਦੇ ਦਿੱਤਾ, ਸਕਰੀਨ ਦੇ ਮੂਹਰੇ ਵੀ ਦੇ ਦਿੰਦਾ। ਸੋ ਤੁਸੀਂ ਇਸ ਨੰਬਰ ਦੇ ਉੱਪਰ ਫੋਨ ਕਰਕੇ lovepreet singh ਦਾ ਹਾਲ ਚਾਲ ਪੁੱਛ ਲਿਓ ਤੇ lovepreet singh ਦੇ ਕੋਲੋਂ ਕੋਈ ਵੀ ਕਿਤਾਬ ਮੰਗਵਾ ਕੇ ਜ਼ਰੂਰ ਪੜ੍ਹਿਓ। ਜਿੰਨੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਨੇ ਜਾਂ ਜਿਹੜੇ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਘੱਟੋ ਘੱਟ ਇੱਕ ਕਿਤਾਬ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੋਵੇ, ਤੁਸੀਂ ਇੱਕ ਕਿਤਾਬ ਘੱਟੋ ਘੱਟ lovepreet singh ਨਾਲ ਗੱਲ ਕਰਕੇ lovepreet singh ਦੇ ਕੋਲੋਂ ਜ਼ਰੂਰ ਮੰਗਵਾ ਕੇ ਪੜ੍ਹਿਓ। ਮੇਰੇ ਕਹਿਣ ਦੇ ਉੱਪਰ ਪੜ੍ਹ ਵੀ ਤੁਸੀਂ ਜ਼ਰੂਰ ਲਿਓ। ਹਾਲਾਂਕਿ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਪੜ੍ਹਨ ਦੀ ਰੁਚੀ ਮੇਰੇ ਵਿੱਚ ਵੀ ਬਹੁਤ ਜ਼ਿਆਦਾ ਘੱਟ ਗਈ ਹੈ, ਪਰ lovepreet singh ਦੇ ਕੋਲੋਂ ਮੰਗਵਾਈ ਹੋਈ ਕਿਤਾਬ ਆਓ ਤੁਸੀਂ ਵੀ ਜ਼ਰੂਰ ਪੜ੍ਹਿਓ ਤੇ ਮੈਂ ਵੀ ਜ਼ਰੂਰ ਪੜ੍ਹੂੰਗਾ। ਜਦੋਂ ਆਪਾਂ ਪੜ੍ਹਾਂਗੇ ਨਾ, ਤਾਂ ਜਿਹੜੇ ਕਦੀ ਪੜ੍ਹਦੇ ਰਹੇ ਆ ਮੇਰੇ ਵਰਗੇ, ਉਹਨਾਂ ਨੂੰ ਦੁਬਾਰਾ ਫਿਰ ਇੱਕ ਵਾਰ ਚੇਤਾ ਆ ਜਾਊਗਾ ਕਿ ਪੜ੍ਹਨਾ, ਕਿਤਾਬ ਤੋਂ ਪੜ੍ਹਨਾ, ਕਿਤਾਬ ਦੇ ਉੱਪਰ ਉੱਕਰੇ ਹੋਏ ਅੱਖਰਾਂ ਨੂੰ ਪੜ੍ਹਨਾ, ਅੱਖਾਂ ਨੂੰ, ਸਾਡੇ ਦਿਲ ਨੂੰ, ਸਾਡੀ ਰੂਹ ਨੂੰ ਕਿੰਨਾ ਜ਼ਿਆਦਾ ਸਕੂਨ ਦਿੰਦਾ ਆ। ਟੀਵੀ ਦੀ ਸਕਰੀਨ ਦੇ ਉੱਪਰ ਲਿਖਿਆ ਹੋਇਆ ਕੁਝ ਪੜ੍ਹਨਾ ਤੇ ਕਿਤਾਬ ਦੇ ਉੱਪਰ ਉੱਕਰੇ ਹੋਏ ਅੱਖਰਾਂ ਨੂੰ ਪੜ੍ਹਨਾ, ਦੋਹਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਹੈ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੇ ਬਹੁਤ ਹੀ ਜ਼ਿਆਦਾ ਅਜ਼ੀਜ਼ lovepreet singh ਪਟਿਆਲੇ ਵਾਲੇ ਦੇ ਕੋਲੋਂ ਘੱਟੋ ਘੱਟ ਇੱਕ ਕਿਤਾਬ ਮੰਗਵਾ ਕੇ ਜ਼ਰੂਰ ਪੜ੍ਹੋਗੇ। ਔਰ lovepreet singh ਦੇ ਲਈ ਆਪਾਂ ਇੱਕ ਕੰਮ ਹੋਰ ਕਰ ਸਕਦੇ ਹਾਂ ਕਿ ਜਿਹੜੀ ਆ ਵੀਡੀਓ ਆ ਨਾ ਜੀ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।